ਆਹ ਵਾਲਾ ਸੂਟ ਸ਼ਿਮਰ ਦਾ ਤੇ ਥ੍ਰੈਡ ਵਰਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ welcome ਤੁਹਾਡਾ ਸਾਡੇ ਚੈਨਲ ਤੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸੂਟ ਜੋ ਕਿ ਸਾਨੂੰ ਪਠਾਨਕੋਟ ਤੋਂ ਬੁੱਕ ਹੋਏ ਆ। ਇੱਕ ਇੱਕ ਕਰਕੇ ਤੁਹਾਨੂੰ ਦਿਖਾਵਾਂਗੇ। ਆਹ ਵਾਲਾ ਸੂਟ ਹੈਗਾ ਵਾ ਸ਼ਿਮਰ ਦਾ ਤੇ ਥ੍ਰੈਡ ਵਰਕ ਆ, ਵਾਈਟ ਕਰੀਮ ਕਲਰ। ਜਿੱਦਾਂ ਜਿੱਦਾਂ ਅਸੀਂ ਸਟਿਚ ਕਰਾਂਗੇ, ਉੱਦਾਂ ਉੱਦਾਂ ਹੀ ਤੁਹਾਨੂੰ ਵੀਡੀਓ ਪਾਵਾਂਗੇ। ਦੂਸਰਾ ਸੂਟ ਹੈਗਾ ਵੀ ਗੋਟਾ ਪੱਟੀ ਵਾਲਾ, ਮਜੰਟਾ ਕਲਰ, ਮਜੰਟਾ ਕਲਰ ਉੱਪਰ ਗੋਟਾ ਪੱਟੀ ਦਾ ਡਿਜ਼ਾਈਨ ਆ। ਗੋਟਾ ਪੱਟੀ ਨਾਲ ਹੀ ਇਹਨੂੰ ਆਪਾਂ ਉੱਪਰੋਂ ਸਟਿਚਿੰਗ ਨਾਲ ਡਿਜ਼ਾਈਨ ਕਰਾਂਗੇ, ਪੌਂਚਿਆਂ ਤੇ, ਸਾਕਾਂ ਤੇ ਤੇ ਬਾਹਾਂ ਤੇ।
ਬਹੁਤ ਹੀ ਸੋਹਣੇ ਫਲਾਵਰ, ਬਹੁਤ ਸੋਹਣਾ ਵਰਕ, ਹੈਵੀ ਵਰਕ, ਰਾਣੀ ਕਲਰ। ਨੈਕ ਬਹੁਤ ਸ਼ਾਨਦਾਰ ਬਣਿਆ ਜੀ ਇਸ ਦਾ, ਦੇਖੋ।
ਗੋਟਾ ਪੱਟੀ ਦਾ ਡਿਜ਼ਾਈਨ ਉੱਪਰ। ਦੱਸੀ ਜਾਓ ਨਾ ਕਿ ਆਹ ਵਾਲਾ ਸੂਟ ਹੈ ਜੀ ਮਹਿੰਦੀਆ ਕਲਰ, ਇਹਦੇ ਉੱਪਰ ਵੀ ਸੋਹਣੀ ਕਢਾਈ। ਇਹ ਆਪਾਂ ਸੂਟ ਸੇਲ ਨਹੀਂ ਕਰ ਰਹੇ, ਇਹ ਸਾਨੂੰ ਬੁੱਕ ਹੋਏ ਆ ਸਟਿਚਿੰਗ ਵਾਸਤੇ।
ਬਹੁਤ ਵਧੀਆ ਕਢਾਈ ਤੇ ਬਹੁਤ ਵਧੀਆ ਨੈਕ।
ਪੌਂਚਿਆਂ ਤੇ ਤੇ ਬਾਜ਼ੂ ਤੇ ਕਢਾਈ ਹੈ ਇਹਦੇ। ਆਹ ਵਾਲੀ ਕਢਾਈ ਬਾਜ਼ੂ ਤੇ ਆ, ਆਹ ਵਾਲੀ ਪੌਂਚਿਆਂ ਤੇ, ਆਹ ਵਾਲਾ ਇਹਦੇ ਨਾਲ ਕਮੀਜ਼। ਆਹ ਵਾਲਾ ਸੂਟ ਆ ਪਿੰਕ ਕਲਰ, ਟਿਸ਼ੂ ਦੇ ਵਿੱਚ, ਉੱਪਰ ਕਢਾਈ ਵਰਕ ਕੀਤਾ ਗਿਆ। ਸੋਹਣਾ ਪਿੰਕ ਕਲਰ, ਟਿਸ਼ੂ ਦੇ ਵਿੱਚ ਹੈ ਸੂਟ। ਇਹ ਜਦੋਂ ਅਸੀਂ ਸਟਿਚ ਕਰਾਂਗੇ, ਨਾਲ ਨਾਲ ਤੁਹਾਨੂੰ ਵੀਡੀਓ ਪਾਵਾਂਗੇ। ਇਹਦੇ ਨਾਲ ਪਲੇਨ ਸਲਵਾਰ, ਸੇਮ ਕਲਰ, ਸਲਵਾਰ ਦੇ ਪੌਂਚਿਆਂ ਦੇ ਉੱਪਰ ਵੀ ਵਰਕ।
ਇਹ ਕਿਹੜਾ ਕਲਰ? ਰੈੱਡ। ਆਹ ਵਾਲਾ ਕਲਰ ਰੈੱਡ ਕਲਰ ਦਾ ਸੂਟ ਆ, ਉੱਪਰ ਸੋਹਣਾ ਨੈਕ ਬਣਿਆ ਪਿਆ, ਬਹੁਤ ਹੀ ਜ਼ਿਆਦਾ heavy suit, bridal suit, red colour. ਇਹ ਵਿਦਆਊਟ ਪੌਂਚਿਆਂ ਤੋਂ ਕਢਾਈ ਹੈ, ਸਿਰਫ ਕਮੀਜ਼ ਦੇ ਉੱਪਰ ਹੀ ਨੈਕ ਹੀ ਹੈਵੀ ਦਿੱਤਾ ਪਿਆ ਇਹਦਾ। ਆਹ ਵਾਲਾ ਸੂਟ ਵਾ ਜੀ, ਇਹ ਬਣਾਉਣਾ ਵਾ ਲਹਿੰਗਾ, ਜੋ ਕਿ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ। ਇਹਦਾ ਲਹਿੰਗਾ ਬਣਾਉਣਾ ਵਾ। ਇਹ ਆਲ ਓਵਰ ਸੂਟ ਆ, ਮੋਰ ਪੰਖੀਆ ਕਲਰ। ਇਹਦੇ ਨਾਲ ਉੱਪਰ ਛੋਟਾ ਕਮੀਜ਼ ਰੱਖ ਕੇ ਨੀਚੇ ਖੁੱਲੇ ਘੇਰੇ ਦਾ ਲਹਿੰਗਾ ਬਣਾਉਣਾ। ਆਹ ਵਾਲੀ ਕਢਾਈ ਆ ਜੀ ਬਾਜੂਆਂ ਤੇ। ਇਹ ਜਦੋਂ ਲਹਿੰਗਾ ਤਿਆਰ ਕਰਾਂਗੇ ਤੁਹਾਨੂੰ ਦਿਖਾਵਾਂਗੇ। ਇਹਦੇ ਉੱਪਰ ਆ ਸਾਰਾ ਲੱਗਣਾ ਜੀ ਮਟੀਰੀਅਲ। ਚੌੜੀ ਗੋਟਾ ਪੱਟੀ, ਡੋਰੀ, ਲਟਕਣ ਲੈਸ ਤੇ ਬੈਕ ਤੇ ਲੋਂਗ ਲਟਕਣ।
ਹਾਂਜੀ, ਇਹ ਜਦੋਂ ਲਹਿੰਗਾ ਰੈਡੀ ਕੀਤਾ, ਇਹਦੇ ਨਾਲ ਆਪਾਂ ਸਾਰਾ ਹੀ ਵਧੀਆ ਫੈਂਟੈਸਟਿਕ ਤਰੀਕੇ ਨਾਲ ਤਿਆਰ ਕਰਾਂਗੇ ਤੇ ਆਪਾਂ ਲਾਈਵ ਵੀ ਵੀਡੀਓ ਬਣਾਵਾਂਗੇ ਇਹਦੀ ਤੇ ਉੱਦਾਂ ਸ਼ਾਰਟ ਵੀਡੀਓ ਵੀ ਬਣਾ ਕੇ ਪਾਵਾਂਗੇ ਆਪਾਂ।
ਮੋਰ ਪੰਖੀਆ ਕਲਰ ਦਾ ਅੱਜ ਇਹ ਸੂਟ ਅਸੀਂ ਕਟਿੰਗ ਕਰਨੇ ਆ, 6 ਸੂਟ। ਉਹ ਵਾਲੇ 6 ਸੂਟ ਅਸੀਂ ਅੱਜ ਬੁਕਿੰਗ ਕੀਤੇ ਆ, ਜੋ ਕਿ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਆਹ ਵਾਲੇ ਅਸੀਂ 6 ਸੂਟ ਤਿਆਰ ਕਰ ਚੁੱਕੇ ਆ, ਇਹ ਸਾਡੇ ਅੱਜ ਡਿਲੀਵਰ ਹੋਣੇ ਆ।
ਬਹੁਤ ਸੋਹਣੇ ਕਲਰ, ਹੈਵੀ ਸੂਟ।
ਫਾਈਨਲ ਨਾਲ ਸਲਵਾਰਾਂ ਵੀ ਦਿਖਾ।
ਲਓ ਜੀ, ਹੁਣ ਆਪਾਂ ਵੀਡੀਓ ਨੂੰ ਕਰਨ ਲੱਗੇ ਸਮਾਪਤ। ਚੈਨਲ ਨੂੰ ਕਰੋ ਸਬਸਕ੍ਰਾਈਬ ਹੋਰ ਵੀ ਵਧੀਆ ਵਧੀਆ ਸੂਟ ਦੇਖਣ ਵਾਸਤੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। Thank you very much, good bye.